ਯਾਰ ਇਹਨੂੰ ਪਤਾ ਵੀ ਮੇਰੀ ਜਾਨ ਬਚਾਉਂਦੇ ਆ ਨਾ।
ਬਈ ਰੋਂਦੀ ਸੀ ਕੋਲੇ ਆ ਕੇ ਜਿੱਦਣ ਢਿੱਡ ਫੁੱਲਿਆ, ਅੱਖਾਂ 'ਚੋਂ ਪਾਣੀ ਸਿੱਟਦੀ ਸੀ ਤੇ ਆਵਾਜ਼ਾਂ ਮਾਰਦੀ ਜਿਵੇਂ ਜਵਾਕ ਮਾਰਦਾ, ਦੰਦੀਆਂ ਵੱਢਦੀ ਸੀ, ਮੈਨੂੰ ਪੀੜ ਹੁੰਦੀ, ਨਾਲੇ ਢਿੱਡ ਤੇ ਮੂੰਹ ਰੱਖਦੀ ਸੀ।
ਅੱਛਾ ਅੱਛਾ ਯਾਰ।
ਹਾਂ।
ਲੋ ਮਿੱਤਰੋ, ਸਭ ਤੋਂ ਦੁਖੀ ਖਬਰ ਸੀ ਵੀ ਆਪਣੇ ਪਾਲੀ ਯੱਟ ਦੀ ਘੋੜੀ ਹੋ ਗਈ ਸੀ ਬਿਮਾਰ ਤੇ ਮੁੰਡਿਆਂ ਨੇ ਬੜੇ ਯੁੱਧਾਂ ਨਾਲ ਬਚਾਈ ਹੈ। ਤੇ ਅੱਜ ਆਪਾਂ ਪੁੱਛਦੇ ਹਾਂ ਘੋੜੀ ਦਾ, ਨਾਲੇ ਤਾਂ ਅਸੀਂ ਆਏ ਹਾਂ ਪਤਾ ਲੈਣ ਮੈਂ ਤੇ ਸ਼ੇਰਾ, ਤੇ ਨਾਲੇ ਆਪਾਂ ਹਾਲ ਚਾਲ ਪੁੱਛਦੇ ਹਾਂ। ਤੇ ਇੱਕ ਗੱਲ ਹੈਰਾਨ ਕਰਨ ਵਾਲੀ ਗੱਲ ਆ ਵੀ ਢੇਰ ਲੱਗ ਗਿਆ ਸੀ ਇੱਥੇ ਬੋਤਲਾਂ ਦਾ। ਬੰਦੇ ਨੇ ਬਚਾਉਣ ਵਾਲੀ ਪਹਿਲਾਂ ਤਾਂ ਲੈ ਕੇ ਗਿਆ ਬਾਦਲ, ਉਸ ਤੋਂ ਬਾਅਦ ਲੁਧਿਆਣੇ ਡੀਐਮਸੀ ਚ। ਪਾਲੇ ਡੀਐਮਸੀ ਚ ਲੈ ਗਿਆ ਸੀ ਬਾਈ, ਯੂਨੀਵਰਸਿਟੀ ਚ, ਉੱਥੇ ਜਾ ਕੇ ਵਿਖਾਈ।
ਨਹੀਂ, ਯੂਨੀਵਰਸਿਟੀ। ਹਾਂ, ਉੱਥੇ ਜਾ ਕੇ ਟੈਸਟ ਹੋਏ, ਅਲਟਰਾ ਸਕੈਨਾਂ ਹੋਈਆਂ, ਇੰਡੋਸਕੋਪੀ ਹੋਈ।
ਹਾਂ, ਅੱਛਾ,
ਇੰਡੋਸਕੋਪੀ ਤੋਂ ਕਰਨ ਤੋਂ ਬਾਅਦ ਡਾਕਟਰਾਂ ਦੇ ਆਪਰੇਟ ਕਰਨਾ ਪਊਗਾ।
ਆਪਰੇਟ ਕੀਤਾ ਫਿਰ?
ਆਪਰੇਟ ਨਹੀਂ, ਆਪਰੇਟ ਤੋਂ ਬਚ ਗਈ।
ਆਪਰੇਟ ਤੋਂ ਬਚ ਗਈ ਹੈ।
ਹਾਂ, ਆਪਰੇਟ ਤਾਂ ਕਰਦੇ ਆ ਡਾਕਟਰ ਅਖੀਰਲੀ ਸਟੇਟ ਦੇ ਵਿੱਚ, ਜਮਾਂ ਜਮਾਂ ਲੌਂਕ ਜਾਂਦਾ ਪਸ਼ੂ।
ਅੱਛਾ ਅੱਛਾ,
ਪਰ ਕੋਸ਼ਿਸ਼ ਇਹ ਸੀ ਸਾਡੀ ਵੀ ਇਹ ਬਚ ਜੇ। ਪਹਿਲੋਂ ਬਾਦਲ ਗਏ ਆ, ਬਾਦਲ ਤੋਂ ਬਾਅਦ ਲੁਧਿਆਣੇ ਗਏ ਚਲੇ ਆ।
ਹਾਂ, ਅੱਛਾ
ਲੁਧਿਆਣੇ ਡਾਕਟਰਾਂ ਨੇ ਹੱਥ ਪਾ ਲਿਆ।
ਅੱਛਾ,
ਠੀਕ ਆ, ਇੱਕ ਇਹ ਸਿਆਣੀ ਬਹੁਤ ਆ, ਮਸ਼ੀਨਾਂ ਮਸ਼ੂਨਾਂ ਚ ਆਪੇ ਚਲੀ ਜਾਂਦੀ ਸੀ, ਆਮ ਘੋੜਾ ਜਾਂਦਾ ਨਹੀਂ।
ਜਾਂਦਾ ਨਹੀਂ ਸੀ।
ਹਾਂ, ਤੇ
ਇਹ ਮੈਨੂੰ ਦੱਸ ਵੀ ਆ ਜਿਹੜੀਆਂ ਆ ਕੀ ਹੋਇਆ, ਜਿਹੜਾ ਦਾਗ ਜੇ ਕਾਦੇ ਪਾ ਰੱਖੇ ਆ
ਇਹ ਅਲਟਰਾ ਸਕੈਨਾਂ ਕੀਤੀਆਂ ਸ਼ੇਪ ਕਰਕੇ ਵਾਲ,
ਇਹ ਸਾਰੇ ਅਲਟਰਾ ਸਕੈਨ, ਇਹਦੇ ਚਾਰ ਚੁਫੇਰੇ ਅਲਟਰਾ ਸਕੈਨਾਂ ਕੀਤੀਆਂ ਇਹਨਾਂ ਨੇ।
ਸਾਰੇ ਪੇਟ ਨੂੰ ਇਨਫੈਕਸ਼ਨ ਵਿੱਚ ਹੋਈ ਸੀ, ਅਲਟਰਾ ਸਕੈਨ ਕਰਕੇ ਥੱਲਿਓਂ ਉੱਤੋਂ।
ਤੇ ਕੀ ਦੱਸਿਆ ਪ੍ਰੋਬਲਮ ਕੀ ਦੱਸੀ?
ਪ੍ਰੋਬਲਮ ਤੇਜ਼ਾਬ ਜ਼ਿਆਦਾ ਬਣ ਗਿਆ।
ਤੇਜ਼ਾਬ ਜ਼ਿਆਦੇ ਬਣ ਗਿਆ ਹੈ,
ਜਵਾਰ ਦੇ ਪੱਠੇ ਨਾਲ ਤੇਜ਼ਾਬ ਬਣ ਗਿਆ।
ਤੁਸੀਂ ਜਵਾਰ ਦੇ ਪੱਠੇ ਪਾਈ ਗਏ।
ਜਵਾਰ ਵਾਲੇ ਪੱਠੇ ਖੁੱਲ ਗਈ ਕਿਤੇ, ਖੁੱਲ ਕੇ ਤੇ ਆਪਦੀ ਮਨਮਰਜ਼ੀ ਨਾਲ ਪੱਠੇ ਸੀ ਮਾੜੇ, ਇੱਕ ਦਿਨ ਪਏ ਹੋਏ, ਉਹ ਖਾ ਗਈ, ਬੇ ਪੱਠੇ ਖਾ ਗਈ।
ਅੱਛਾ ਅੱਛਾ,
ਉਹਦੇ ਨਾਲ ਤੇਜ਼ਾਬ ਦਾ ਗੋਲਾ ਹੀ ਬਣ ਗਿਆ, ਗੋਲਾ ਬਣ ਕੇ ਅੰਤੜੀਆਂ ਜਿਹੜੀਆਂ ਸੁੰਗੜ ਗਈਆਂ। ਹਾਂ, ਬੰਨ ਪੈ ਗਿਆ।
ਤੇ ਬੰਨ ਪੈ ਗਿਆ, ਬੰਨ ਪੈ ਗਿਆ ਯਾਨੀ ਕਿ ਕੁੱਲ ਮਿਲਾ ਕੇ।
ਹਾਂ, ਬੰਨ ਪੈ ਗਿਆ।
ਤੇ ਹੁਣ ਫਿਰ ਬੰਨ ਕਿਵੇਂ ਖੋਲਿਆ, ਦਵਾਈਆਂ ਨਾਲ ਕਿ?
ਬੰਨ ਖੁੱਲਣਾ ਵੱਧ ਤੋਂ ਵੱਧ RL ਦੀ ਬੋਤਲ ਨਾਲ, ਜਿੰਨਾ ਇਹਦੇ ਵਿੱਚ ਪਾਣੀ ਜਾਊਗਾ, ਜਿਹੜੀਆਂ ਅੰਤੜੀਆਂ ਸੁੰਗੜੀਆਂ ਉਹਨਾਂ ਨੂੰ ਚਿਕਨਾਹਟ ਪਹੁੰਚੂਗੀ, ਪਾਣੀ ਚੱਲੂਗਾ, ਪਾਣੀ ਨਾਲ ਹੀ ਖੁੱਲਣਾ।
ਅੱਛਾ, ਉਹਨਾਂ ਨੂੰ
ਫਿਰ ਬੋਤਲ ਲਾਈ ਇਹਨੂੰ ਘੱਟ ਤੋਂ ਘੱਟ 250 ਬੋਤਲ ਲੱਗ ਗਈ ਇਹ ਤੋਂ ਪਹਿਲਾਂ।
250 ਬੋਤਲ।
ਹਾਂ, ਲਗਾਤਾਰ।
ਤੇ ਕੌਣ ਲਾਉਂਦਾ ਬੋਤਲ ਹੁਣ?
ਆਪ ਹੀ ਆਪ ਹੀ ਲਾ ਲਈ।
ਆਪ ਹੀ। ਹੁਣ ਲਾਏਗਾ ਤੂੰ ਆਪ ਬੋਤਲ ਇਹਨੂੰ?
ਹਾਂ, ਲਾਉਣੀ ਆ ਬਾਈ।
ਤੇ ਕਰਮ ਵਾਲੀ ਕੁਛ ਨਹੀਂ ਕਹਿੰਦੀ ਇਹ।
ਨਾ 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 ਨਾ, ਕੁਛ ਨਹੀਂ।
ਤਾਂ ਬਾਈ ਜੀ ਖੁਸ਼ਖਬਰੀ ਆ ਵੀ ਘੋੜੀ ਬਚਾ ਲਈ ਆ ਬੰਦਿਆਂ ਨੇ। ਪਹਿਲਾਂ ਬਾਤਲ ਹੈ, ਪਹਿਲਾਂ ਇੱਥੇ ਬੜਾ ਇਲਾਜ ਕਰਾਇਆ, ਕਿੰਨਾ ਖਰਚਾ ਕਰਤਾ ਨਾ ਬਾਲ
ਖਰਚਾ 52,000 ਰੁਪਈਆ ਇਹ ਤੋਂ ਪਹਿਲਾਂ ਮੈਂ ਲਾਤਾ,
ਲਾਤਾ, ਤੇ ਹਜੇ ਯਾਨੀ ਕਿ ਵੀ ਚੱਲੀ ਜਾਂਦਾ ਇਲਾਜ ਜੀ।
ਹਜੇ ਟ੍ਰੀਟਮੈਂਟ ਪੂਰਾ ਚੱਲੀ ਜਾਂਦਾ।
ਕਿੱਥੇ ਪਈਆਂ ਬੋਤਲਾਂ ਬਾਤਲਾਂ ਇਹਦੀਆਂ?
ਬੋਤਲਾਂ ਉਹ ਸੇਮ ਨਾਲ ਚ ਢੇਰ ਲਾਤੇ ਆ।
ਸੇਵ ਨਾਲ ਇਹ ਕੁਛ ਆ ਪਈਆਂ। ਇਹ ਕਿੰਨੀਆਂ ਲਾਉਣਾ ਪਾਲ ਦੋ ਹਰ ਰੋਜ਼?
ਹਰ ਰੋਜ਼ 25 ਬੋਤਲਾਂ,
ਇਹ 25 ਬੋਤਲਾਂ ਹਰ ਰੋਜ਼ ਲੱਗਣੀਆਂ।
ਹਰ ਰੋਜ਼ 25 ਬੋਤਲ।
ਬੜੀ ਓਵਰ ਚੱਲਦੀ ਯਾਰ, ਡੋਜ਼ ਬੜੀ ਚੜਦੀ ਇਹਨੂੰ ਤਾਂ। ਫਿਰ ਟੀਕੇ ਟੂਕੇ ਕਿਹੜੇ ਆ ਕਿ ਇੱਧਰ ਪਏ ਨੇ?
ਟੀਕੇ ਤਾਂ ਹੁਣ ਐਂਟੀਬਾਇਓਟਿਕ ਹੀ ਲਾਏ ਆ।
ਅੱਛਾ, ਐਂਟੀਬਾਇਓਟਿਕ ਆ ਸਾਰੇ।
ਐਂਟੀਬਾਇਓਟਿਕ ਹੀ ਆ, ਠੀਕ ਹੈ। ਪਹਿਲੋਂ ਬਹੁਤ ਜ਼ਿਆਦਾ ਲੱਗ ਗਿਆ, ਦਰਦ ਤੋਂ ਹੁੰਦਾ, ਮੈਗਲੋਡੈਨ ਹੁੰਦਾ, ਕਾਰਪੇਟ ਹੁੰਦਾ, ਇਹੋ ਜਿਹੇ ਬਹੁਤ ਕੁਝ ਚੱਲੀ ਗਿਆ, ਇਸੀ ਲੋਕ ਲਾਈ ਗਏ ਤੇਜ਼ਾਬ ਤੋਂ।
ਅੱਧਾ ਡਾਕਟਰ ਬਣਾਤਾ ਯਾਨੀ ਕਿ ਘੋੜੀ ਨੇ ਤੈਨੂੰ, ਹੈ?
ਪੂਰਾ ਜ਼ਿਆਦਾ।
ਹਾਂ, ਹੁਣ ਸੈਟੀਸਫਾਈ ਹੈ ਜਮਾਂ?
ਹਾਂ ਹਾਂ ਹਾਂ, ਇਹ ਘੋੜਿਆਂ ਦੇ ਵਿੱਚ ਆ ਗਿਆ, ਬਹੁਤ ਜ਼ਿਆਦਾ ਘੋੜਿਆਂ ਨੂੰ ਬੰਨ ਪਈ ਜਾਂਦੇ ਆ, ਬਹੁਤ ਜ਼ਿਆਦਾ ਰੋਗ ਆ, ਬਹੁਤ ਸਭ ਤੋਂ ਜ਼ਿਆਦਾ ਘੋੜੇ ਜਾ ਰਹੇ ਆ BMC 'ਚ।
ਇਹ ਬੰਨ ਵਾਲਾ ਰੋਗ ਇਹਨਾਂ ਦਿਨਾਂ 'ਚ ਆ ਗਿਆ ਹੈ। ਅੱਛਾ,
ਹਾਂ, ਉੱਥੇ ਯੂਨੀਵਰਸਿਟੀ ਪਸ਼ੂ ਨਹੀਂ, ਪਸ਼ੂਆਂ ਨੂੰ ਵੀ ਹੈਗਾ ਬਹੁਤ ਜ਼ਿਆਦਾ।
ਪਸ਼ੂ ਪਸ਼ੂ ਹਜੇ ਬਚੇ ਯਾਨੀ ਕਿ ਹੈਗਾ।
ਹਾਂ, ਬਾਜੋ ਪੱਠੇ ਪੁੱਠੇ ਸੱਜਰੇ ਪਾਓ। ਮੈਂ ਤਾਂ ਕਿਸਾਨਾਂ ਨੂੰ ਇਹ ਕਹਿਣਾ ਵੀ ਬਾਜੋ, ਵਾਇਰਸ ਬਹੁਤ ਗੰਦਾ ਆ ਗਿਆ ਘੋੜਿਆਂ ਦੇ ਵਿੱਚ ਖਾਸ ਕਰਕੇ ਜ਼ਿਆਦਾ। ਪਹਿਲੋਂ ਪੀਲੀਏ ਦਾ ਰੋਗ ਆਉਂਦਾ, ਪੀਲੀਏ ਦੇ ਬਾਅਦ ਬੰਨ ਦਾ ਰੋਗ ਆਈ ਜਾਂਦਾ।
ਯਾਰ ਇਹਦਾ ਰੰਗ ਬੜਾ ਸੋਹਣਾ ਹੁੰਦਾ ਸੀ ਕੁੜੀ ਵੀ ਸਰਮਾਈ ਆ ਵੀ ਜਿਵੇਂ ਇਹੋ ਜਿਹਾ ਰੰਗ ਹੁੰਦਾ ਸੀ ਇਹਦਾ ਨਾ, ਇਹੋ ਜਿਹਾ, ਤੇ ਪਤਾ ਨਹੀਂ ਕੀ ਬਣ ਗਿਆ ਵੇਖ ਲੈ ਦਿਨਾਂ ਬ ਦਿਨ ਹੈਂ।
ਹਾਂ, ਇਹੋ ਜਿਹਾ
ਤੇ ਇਹਦਾ ਬੱਚਾ ਠੀਕ ਆ ਤੇਰਾ?
ਬੱਚਾ ਅੰਦਰ ਆ।
ਮਾਰੀ ਜਾਂਦਾ ਛਾਲਾ ਹੈ।
ਹਾਂ ਹਾਂ, ਮਾਰਦਾ ਹੈਗਾ।
ਚੱਲ ਆ ਹੁਣ ਫਿਰ ਬੋਤਲ ਲਾਈਏ ਕਿ ਫੜਨਾ ਪਊਗਾ?
ਹਾਂ, ਫੜਨਾ ਪਊਗਾ ਮਾੜਾ ਜਿਹਾ ਕਰੀ ਲਗਾਮ ਤੋਂ।
ਕਿਹਨੂੰ ਫੜਾਏਂਗਾ ਹੁਣ?
ਬਸ ਬਲਜੀਤ।
ਅੱਛਾ, ਭਰਜਾਈ ਫੜੂਗੀ ਇਹਨੂੰ, ਡਰਦੀ ਨਹੀਂ ਜਮਾਂ ਹੀ?
ਹਾਂ, ਨਾ ਨਾ ਨਾ, ਮੈਂ ਬੋਤਲ ਨਵੀਂ ਸੂਈ ਲੈ ਕੇ ਬੋਤਲ ਲਾਉਣੀ ਆ, 18 ਨੰਬਰ ਨੀਡਲ ਲਾ ਕੇ ਲਾਉਣੀ ਆ, ਤਾਂ ਕਰ।
ਇਹਦਾ ਖੂਨ ਨਾ ਵਗੂਗਾ ਯਾਰ।
ਕੋਈ ਚੱਕਰ ਨਹੀਂ।
ਵੇਖ ਕੇ ਚੈੱਕ ਕਰਕੇ, ਚੈੱਕ ਕਰਕੇ ਜਾਵਾਂ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਇਹਦੇ ਵਿੱਚ ਉਹ ਲਾ ਦੇਣਾ। ਨਾ ਪੁੱਤ ਨਾ।
ਵਾਹ, ਵੈਰੀ ਗੁੱਡ, ਵੈਰੀ ਗੁੱਡ, ਵਾਹ ਪਾਲੀ।
ਫੜਾ ਉਤੋਂ ਅੱਗੇ
ਇਧਰ ਬੱਲੇ ਓ ਬੱਲੇ, ਦਲੇਰ ਆ ਪਾਲੀ ਤੂੰ ਤਾਂ ਯਾਰ। ਹੈਂ, ਬੋਤਲ ਛੱਡ ਦੇ ਬਈ ਓਏ,
ਬੋਤਲ ਛੱਡੋ,
ਬੋਤਲ ਛੱਡ।
ਛੱਡ ਦੋ ਬੋਤਲ।
ਚੱਲ ਪਈ,
ਨਹੀਂ ਚੱਲੀ ਨਹੀਂ ਅਜੇ, ਚੱਲ ਪਈ।
ਚੱਲ ਪਈ, ਖਿੱਚ ਤਾਂ ਹੁਣ ਤਾਂ ਚੱਕ ਲਾ ਨਾ।
ਓਕੇ, ਬਸ ਬਸ, ਲਿਆਓ ਚੇਪੀਆਂ ਲਿਆਓ।
ਇਹ ਪਾਲੀ ਕਿੱਥੋਂ ਸਿੱਖਿਆ ਇਹ ਗੁਣ ਇਹ?
ਬਸ ਮਹਾਰਾਜ ਹੀ ਸਿਖਾਉਂਦਾ ਬਾਈ, ਆਪਾਂ ਪਸ਼ੂਆਂ ਦਾ ਭਲਾ ਕਰੀਦਾ ਵੱਧ ਤੋਂ ਵੱਧ। ਜੇ ਕਿਸੇ ਦਾ ਵੀ ਘੋੜੀ ਦਾ ਜਾਂ ਮੱਝ ਦਾ ਹੋਵੇ ਕੋਈ ਚੱਕਰ ਹੋਵੇ, ਔਲਾ ਪੈ ਗਿਆ, ਕੋਈ ਚੱਕਰ, ਜਦੋਂ ਮਰਜ਼ੀ ਰਾਤ ਨੂੰ ਆਣ ਕੇ ਕੋਈ 12 ਵਜੇ ਠਾਲੇ, ਆਪਾਂ ਹਾਜ਼ਰ ਹੁੰਨੇ ਆ।
ਹਾਂ,
ਮੋਹ ਹੀ ਇੰਨਾ ਜ਼ਿਆਦਾ ਬਈ ਪਸ਼ੂਆਂ ਨਾਲ, ਗੱਲ ਛੱਡ ਦੋ।
ਵੇਖ ਲੈ ਯਾਰ, ਤੈਨੂੰ ਘੋੜੀ ਨੇ ਕੁਝ ਵੀ ਨਹੀਂ ਕਿਹਾ, ਨਾਲੇ ਤੂੰ ਕਿੰਨੀ ਹੈ ਨਾ।
ਹਾਂ,
ਵਾਹ ਬਈ ਵਾਹ, ਮੈਂ ਦਿਖਾ ਦਿੰਦਾ ਵੀ ਬੋਤਲ। ਇਹ ਛੱਡ ਛੁੱਟ ਤਾਂ ਨਹੀਂ ਚਲਾਉਂਦੀ ਦਲੱਤਾ?
ਨਾ ਨਾ ਨਾ
ਲੈ ਵੀ ਆਹ ਬੋਤਲ ਆ ਮਿੱਤਰਾ, ਲੱਗੀ ਤਤੀਰੀ ਪੈਣ ਹੈ ਯਾਰ। ਇਹਨੂੰ ਪਤਾ ਵੀ ਮੇਰੀ ਜਾਨ ਬਚਾਉਂਦੇ ਆ ਨਾ।
ਬਈ, ਰੋਂਦੀ ਸੀ ਕੋਲੇ ਆ ਕੇ ਜਿੱਦਣ ਢਿੱਡ ਫੁੱਲਿਆ, ਅੱਖਾਂ 'ਚੋਂ ਪਾਣੀ ਸਿੱਟਦੀ ਸੀ ਤੇ ਆਵਾਜ਼ਾਂ ਮਾਰਦੀ ਜਿਵੇਂ ਜਵਾਕ ਮਾਰਦਾ, ਦੰਦੀਆਂ ਵੱਢਦੀ ਸੀ, ਮੈਨੂੰ ਪੀੜ ਹੁੰਦੀ, ਨਾਲੇ ਢਿੱਡ ਤੇ ਮੂੰਹ ਰੱਖਦੀ ਸੀ।
ਅੱਛਾ ਅੱਛਾ ਯਾਰ, ਫਿਰ ਤੁਸੀਂ ਇਹਨੂੰ ਲੈ ਕੇ ਕਿੱਥੇ ਗਏ ਬਾਦਲ?
ਹਾਂ, ਬਾਦਲ ਬਾਈ ਇੱਥੋਂ ਮੁੰਡਾ ਹੈਗਾ ਦੀਸ਼ਾ ਜੱਸਿਆਣੇ ਤੋਂ, ਉਹ ਹਾਂ ਆਪੇ ਚੜ ਜਾਂਦੀ ਟੈਂਪੂ 'ਚ ਬਈ ਮਗਰ।
ਅੱਛਾ, ਉਹਨੇ ਲੈ ਕੇ ਗਿਆ। ਐ ਵਧੀਆ ਗਈ ਚਲੀ ਸੀ ਕਿ ਬਹਿ ਕੇ ਗਈ ਸੀ? ਟੈਂਪੂ ਦੇ ਆਪੇ ਚੜ ਜਾਂਦੀ ਹੈ।
ਹਾਂ, ਆਪੇ ਚੜ ਜਾਂਦੀ।
ਤੇ ਲੁਧਿਆਣੇ ਫਿਰ ਕਿਵੇਂ ਇੰਨੀ ਦੂਰ?
ਲੁਧਿਆਣੇ ਆਏ ਆ ਬਈ, ਜਦੋਂ ਮੁਸੀਬਤਾਂ ਪੈਣ ਝੱਲਣੀਆਂ ਪੈਂਦੀਆਂ।
ਕਿੰਨੇ ਵਜੇ ਤੁਰੇ ਸੀ, ਕਿੰਨੇ ਵਜੇ ਪਹੁੰਚੇ ਉੱਥੇ?
ਰਾਤ ਕੱਲ ਮੈਂ ਗਿਆ ਸੀਗਾ 7 ਵਜੇ ਇੱਥੋਂ ਬਾਦਲ ਇਹਨੂੰ ਲੈ ਕੇ, 7 ਵਜੇ ਬਾਦਲ ਉੱਥੇ ਟ੍ਰੀਟਮੈਂਟ ਹੋਇਆ।
ਹਾਂ, ਤੇ ਰਾਤ ਉੱਥੇ ਰੱਖਿਆ?
ਤੜਕੇ 4 ਵਜੇ ਗਿਆ ਸੀਗਾ, 7 ਵਜੇ ਬਾਦਲ ਪਹੁੰਚ ਗਏ।
ਅੱਛਾ।
ਬਾਦਲ ਟ੍ਰੀਟਮੈਂਟ ਕੀਤਾ, ਡਾਕਟਰਾਂ ਨੇ ਆਖਿਆ ਵੀ ਸਾਡੇ ਵੱਸੋਂ ਬਾਹਰ ਆ ਗੱਲ, ਠੀਕ ਆ, ਤੁਸੀਂ ਇਹਦਾ ਇਲਾਜ ਕਰਾਓ, ਇਹਦਾ ਆਪਰੇਟ ਨਾ ਕਰਨਾ ਪੈ ਜੇ।
ਹਾਂ ਹਾਂ।
ਡਾਕਟਰਾਂ ਦੇ ਵੀ ਕਰ ਦਿੰਨੇ ਅਸੀਂ ਤੇ, ਪਰ ਜਿੱਥੇ ਜ਼ਿਆਦਾ ਘੋੜੇ ਆਉਂਦੇ ਆ, ਉਹ ਜ਼ਿਆਦਾ ਜਿਹੜੇ ਯਾਰ ਦੋਸਤ ਮੁੰਡੇ ਆ, ਚੈਣਾ ਸੁੱਖਣ ਵਾਲੀ ਵਾਲਾ ਹੋ ਗਿਆ, ਠੀਕ ਆ, ਮਿੰਟੂ ਰੋਡਿਆਂ ਵਾਲੇ ਦੇ ਚੇਲੇ ਆ, ਠੀਕ ਆ, ਭਾਗਸਰੀਆ ਮੁੰਡਾ, ਉਹਨਾਂ ਨੇ ਮੈਨੂੰ ਫੋਨ ਕੀਤਾ, ਬਾਈ ਕਤਾਈ ਨਾ ਕਰ, ਘੋੜੀ ਤੇਰੀ ਅਖੀਰਲੀ ਸਟੇਜ 'ਚ ਜਾਂਦੀ ਪਈ ਆ, ਬਚਾਲਾ ਜੇ ਬਚਾਈ ਦੀ ਆ ਤਾਂ।
ਅੱਛਾ। ਹਾਂ ਹਾਂ। ਅੱਛਾ ਅੱਛਾ। ਆਹੋ ਆਹੋ। ਹਾਂ ਹਾਂ। ਅੱਛਾ ਅੱਛਾ।
ਸਭ ਤੋਂ ਵੱਡੀ ਗੱਲ ਹੈ, ਨੌਵੀਂ ਰਾਤ ਮੈਂ ਝੱਲੀ ਆ, ਠੀਕ ਆ, ਨਾ ਦਿਨੇ ਤੇ ਨਾ ਰਾਤ, ਸੌਂ ਕੇ ਨਹੀਂ ਵੇਖਿਆ।
ਆ ਹੁਣ ਤੂੰ ਕਿੰਨੀਆਂ ਬੋਤਲਾਂ ਲਾਏਂਗਾ ਇਹਨੂੰ?
ਇਹਨੂੰ ਹੁਣ ਲੱਗਣਗੀਆਂ 8 ਬੋਤਲਾਂ ਲਾਉਂਗਾ।
ਇਹਦੇ ਵਿੱਚ ਇਹਨੂੰ ਮਾੜਾ ਫੜ ਕੇ ਰੱਖ, ਹਿੱਲ ਨਾ ਜਾਵੇ ਸੂਈ।
ਨਹੀਂ ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ, ਛੱਡ ਦੇ ਬਸ, ਜਾਓ।
ਤੇ ਐਂ ਹੀ ਫਿਰ ਬੈਠੇ ਰਹਿੰਦੇ ਖੜ ਕੇ ਵੜ ਕੇ ਇਹਨੂੰ ਲਵਾਈ ਜਾਂਦੇ, ਐਂ ਹੀ ਫੜ ਫੜ ਕੇ ਲਵਾਈ ਜਾਂਦੇ ਇਹਨੂੰ।
ਹੈਂ, ਹਾਂ, ਫੜ ਕੇ ਬਸ ਆਏ। ਉੱਥੇ ਗਏ ਆ ਬਾਈ, ਡਾਕਟਰਾਂ ਨੇ ਆਖਿਆ ਵੀ ਇਹਨੂੰ ਲੈ ਜਾਓ।
ਅੱਛਾ
ਉੱਥੋਂ ਮੁੜ ਕੇ ਰਾਤ ਨੂੰ ਅਸੀਂ ਆਏ ਆ 9:30 ਵਜੇ।
ਅੱਛਾ
9:30 ਵਜੇ ਤੋਂ ਬਾਅਦ ਇਹਨੂੰ ਆਉਣ ਕੇ ਜਾਣ ਕੇ ਪੀੜ ਬਹੁਤ ਜ਼ਿਆਦਾ ਹੋਣ ਲੱਗ ਪਈ ਆ।
ਅੱਛਾ ਅੱਛਾ
ਉੱਠ ਜੇ ਬਹਿ ਜੇ ਲੇਟੇ, ਫੇਰ ਉਵੇਂ ਰੋਵੇ ਬੱਚਿਆਂ ਨੂੰ।
ਅੱਛਾ
ਫੇਰ ਇਹਨੂੰ ਮੈਂ ਰਾਤ ਨੂੰ 12 ਵਜੇ ਤੁਰਿਆ, ਠੀਕ ਆ, ਤੇ ਸੁਬਾਹ ਪਹੁੰਚ ਗਿਆ ਲੁਧਿਆਣੇ ਮੈਂ।
ਅੱਛਾ ਅੱਛਾ।
ਰਾਹ 'ਚ ਬੋਤਲਾਂ ਲਾਉਂਦਾ ਗਿਆ ਹਾਥੀ 'ਚ ਹੀ, ਹਾਥੀ ਦੇ ਵਿੱਚ ਹੀ ਬੋਤਲਾਂ ਲਾਉਂਦਾ ਗਿਆ।
ਉੱਥੇ ਹਾਥੀ ਜੀ ਵੀ ਡਾਕਟਰ ਕਹਿੰਦੇ ਲਾਉਣੀਆਂ ਲਾਉਣੀਆਂ ਬੋਤਲਾਂ,
RL ਤਾਂ ਇਹ ਹੈ ਨਾ ਵੀ RL ਨੇ ਇਹਨੂੰ ਬਚਾਉਣਾ। ਪੇਟ ਦੀ ਸਮੱਸਿਆ ਤੋਂ ਕੋਈ ਵੀ ਡਾਕਟਰ RL ਲਾਉਂਦਾ ਹੀ ਲਾਉਂਦਾ, ਕਿਸੇ ਵੀ ਗੈਸਟਰੋ ਕੋਲੇ ਚਲੇ ਜਾਓ ਤੁਸੀਂ।
ਆਰ ਵਾਲੀ ਲਾਉਂਦਾ, ਸਹੀ ਗੱਲ ਆ।
ਫਿਰ ਇਹਨੂੰ ਮੈਂ ਲੈ ਕੇ ਗਿਆ, ਬੋਤਲਾਂ ਲਾਈਆਂ ਉੱਥੇ ਵੀ ਜਾ ਕੇ,
ਹੂੰ।
ਉੱਥੇ ਪਰਚੀ ਕਟਾਈ ਆ, ਜਾ ਕੇ ਡਾਕਟਰਾਂ ਨੂੰ ਮਿਲੇ ਆ, ਵੱਡੇ ਵੱਡੇ ਡਾਕਟਰ ਆ ਉੱਥੇ, ਠੀਕ ਆ। ਉਹਨਾਂ ਨੇ ਆਖਿਆ ਵੀ ਇਹਨੂੰ ਸਕੈਨ ਕਰਾਉਣੀ ਪੈਣੀ ਹੈ। ਸ਼ੇਪ ਸ਼ੂਪ ਕੀਤੀ, ਆਪ ਸਕੈਨ ਕਰਾਈ ਆ, ਐਂਡੋਸਕੋਪੀ ਕੀਤੀ ਆ, ਬੰਨ ਜ਼ਿਆਦਾ ਸੀ।
ਐਂਡੋਸਕੋਪੀ ਇਹਦੇ ਮੂੰਹ ਵਿੱਚ ਦੀ ਪਾਇਆ ਸੀ ਕੁਛ?
ਹਾਂ, ਨੱਕ ਰਾਹੀਂ ਪੈਪ ਪਾਈ, ਹਾਂ, ਨੱਕ ਰਾਹੀਂ ਪੈਪ ਆ ਗਈ।
ਨੱਕ ਰਾਹੀਂ ਪੈਪ ਗਈ ਸੀ ਇਹਦੇ? ਵਾਹ ਵੀ ਵਾਹ।
ਕੈਮਰਾ ਗਿਆ, ਸਾਰਾ ਕੁਝ ਕਰਕੇ ਡਾਕਟਰਾਂ ਨੇ, ਡਾਕਟਰ ਵੀ ਰੱਬ ਬੈਠੇ ਆ ਬਈ ਉੱਥੇ ਬਚਾਉਣ ਵਾਲੇ।
ਹੁਣ ਫਿਰ ਉਹਨਾਂ ਨੇ ਦਵਾਈ ਦੂਈ ਦਿੱਤੀ ਤੈਨੂੰ ਹੈ? ਉਹ ਕਹਿੰਦੇ ਦਵਾਈਆਂ ਨਾਲ ਠੀਕ ਕਰ ਦਾਂਗੇ ਅਸੀਂ।
ਹਾਂ, ਦਵਾਈ ਨਾਲ ਲਿੱਦ ਫਿਰ ਬਈ ਉੱਥੇ ਅਸੀਂ ਗਏ ਚਲੇ ਆ, ਤਕਰੀਬਨ ਸਾਰਾ ਦਿਨ ਰੱਖੀ ਆ, ਦਾਖਲ ਕਰਾਈ ਆ।
ਲਿੱਦ ਕਦੋਂ ਕੀਤੀ ਇਹਨੇ ਫਿਰ? ਅੱਛਾ ਅੱਛਾ
ਉਦੋਂ ਬਾਅਦ ਸ਼ਾਮ ਨੂੰ ਉਹਨਾਂ ਨੇ ਸਾਨੂੰ ਛੁੱਟੀ ਦੇਤੀ ਵੀ ਇਹਨੂੰ ਲੈ ਜਾਓ, ਇਹਦਾ ਬੰਨ ਖੁੱਲ ਜੂਗਾ।
ਅੱਛਾ।
ਬੋਤਲਾਂ ਦੱਸੀਆਂ, ਬੋਤਲਾਂ ਤਾਂ ਅਸੀਂ ਲਾਈ ਜਾਂਦੇ ਆ।
ਵੀ ਉਹ ਕਹਿੰਦੇ ਖੁੱਲ ਜਾਊਗਾ।
ਹਾਂ, ਉਹਨਾਂ ਨੇ ਇਨਫੈਕਸ਼ਨ ਦੱਸੀ ਇਹਨੂੰ, ਐਂਟੀਬਾਇਓਟਿਕ ਲਾਏ ਆ। ਉਹ ਕਹਿੰਦੇ ਵੀ ਇੱਥੇ ਵੀ ਰੱਖ ਲਓ, ਉੱਥੇ ਰਹਿਣਾ ਔਖਾ ਸੀ ਇਕੱਲੇ ਬੰਦੇ ਨੂੰ, ਮੈਂ ਇਕੱਲਾ ਸੀਗਾ। ਫਿਰ ਇਹਨੂੰ ਮੈਂ ਵਾਪਸ ਲਿਆ ਕੇ ਮੈਂ ਕਿਹਾ ਵੀ ਟ੍ਰੀਟਮੈਂਟ ਤਾਂ ਮੈਂ ਸਾਰਾ ਕਰ ਲੈਣਾ, ਪਰਚੀਆਂ ਲਿਖਾ ਲਿਆ। ਡਾਕਟਰਾਂ ਨੇ ਫਾਈਲ ਬਣਾ ਕੇ ਉੱਥੇ ਰੱਖ ਲਈ। ਇੱਕ ਇੱਕ ਮਿੰਟ ਬਾਅਦ ਮੈਨੂੰ ਡਾਕਟਰ ਫੋਨ ਲਾਈ ਜਾਂਦੇ ਸੀ ਵੀ ਹੁਣ ਕਿੱਥੇ ਆ, ਹੁਣ ਕਿੱਥੇ ਆ।
ਠੀਕ ਆ, ਵੀ ਕਿਹੜੀ ਸਟੇਜ ਦੇ ਵਿੱਚ ਪਹੁੰਚੀ ਖੜੀ ਆ। ਵੀਡੀਓ ਕਾਲ ਲਾ ਕੇ ਡਾਕਟਰਾਂ ਨੂੰ ਵਿਖਾਉਂਦੇ ਸੀ, ਇੱਕ ਇੱਕ ਮਿੰਟ ਦੀ ਸਾਰੀ ਡਾਕਟਰ ਗੱਲ ਜਾਣਦੇ ਆ।
ਵੀ ਉੱਥੇ ਪੂਰੀ ਕੇਅਰ ਕੀਤੀ ਉਹਨਾਂ ਨੇ।
ਬਹੁਤ ਹੀ ਹਾਂ, ਪੂਰੀ ਕੇਅਰ ਕੀਤੀ ਆ। ਅਜੇ ਵੀ ਡਾਕਟਰਾਂ ਦਾ ਫੋਨ ਆਈ ਜਾਂਦਾ, ਉਹਨਾਂ ਨੇ ਜੋ ਟੀਕੇ ਦੱਸੇ ਸੀ ਲਾਏ ਆ।
ਅੱਛਾ
ਇੱਕ ਹਰੀਕੇ ਕਲਾਂ ਬਾਈ ਡਾਕਟਰ ਦੀਸ਼ਾ, ਰਾਹ ਦੇ ਵਿੱਚ ਮੁੰਡਾ ਮਿਲਿਆ ਸਾਨੂੰ, ਮੇਰਾ ਯਾਰ ਦੋਸਤ ਸੀ, ਗੋਪੀ ਨੇ ਫੋਨ ਕੀਤਾ ਉਹਨੂੰ, ਉਹਨੇ ਮੈਨੂੰ ਆਣ ਕੇ ਮਿਲਿਆ।
ਅੱਛਾ ਅੱਛਾ ਅੱਛਾ। ਹਾਂ।
ਠੀਕ ਆ, ਉਹਨੇ ਦੱਸਿਆ ਵੀ ਡਾਕਟਰ ਦੀਸ਼ਾ ਦਵਾਈ ਦਿੰਦਾ ਕੋਈ ਘੋੜੀਆਂ ਦੇ ਬੰਨ ਖੁੱਲਣ ਵਾਲੀ।
ਅੱਛਾ।
ਮੈਂ ਉੱਥੋਂ ਰਾਤ ਨੂੰ 1 ਵਜੇ ਆਇਆ ਲੁਧਿਆਣੇ ਤੋਂ।
ਉੱਥੇ ਗਿਆ ਚਲਾ।
ਹਾਂ, ਆਣ ਕੇ ਘੋੜੀ ਨੂੰ ਲਾਇਆ, ਇਹਨੂੰ ਜਾਲਾਜੀਨ ਲਾਤਾ ਮੈਂ ਵੀ ਸੌਂ ਜੇ ਨਸ਼ੇ ਨਾਲ, ਵੀ ਦਰਦ ਨਾ ਹੋਵੇ।
ਅੱਛਾ। ਜਲਾਜੀਨ ਟੀਕਾ।
ਹਾਂ, ਉਹ ਲਾਤਾ, ਲਾ ਕੇ ਇਹਨੂੰ ਸਵਾਤਾ, ਪਾਣੀ ਦਾ ਗਲਾਸ ਪੀ ਕੇ ਨਾਲ ਦੀ ਨਾਲ ਚੱਕੀ ਬਲੈਰੋ ਹਰੀਕੇ ਕਲਾਂ ਪਹੁੰਚਿਆ।
ਤੇ ਉੱਥੇ ਠੁੱਕਿਆ।
ਬੰਦੇ ਨਾਲ ਕੰਟੈਕਟ ਕੀਤਾ, ਉਹਨੇ ਦਵਾਈ ਦਿੱਤੀ।
ਅੱਛਾ
ਉਹ ਦਵਾਈ ਸੀ ਇੱਕ ਇੱਕ ਮਿੰਟ ਬਾਅਦ, 2-2 ਮਿੰਟਾਂ ਬਾਅਦ ਜੀਭ ਦੇ ਉੱਤੇ ਬੂੰਦਾਂ ਨਾਲ ਹੋਮਿਓਪੈਥੀ ਦਵਾਈ ਪਾਈ ਜਾਣੀ ਸੀ।
ਅੱਛਾ।
ਉਹ ਪਾਈ ਆ, ਪਾ ਕੇ ਹਟੇ ਆ ਤੇ ਤੜਕੇ 9 ਵਜੇ ਨੂੰ ਉਹਨੇ ਦੱਸਿਆ ਸੀ ਵੀ 9 ਵਜੇ ਤੋਂ ਪਹਿਲੋਂ ਪਹਿਲੋਂ ਬੰਨ ਖੁੱਲ੍ਹ ਜੂਗਾ।
ਖੁੱਲ ਗਿਆ ਬੰਨ ਫਿਰ।
9:05 ਤੇ ਇਹਨੇ ਪਹਿਲੀ ਵਾਰੀ ਲਿੱਦ ਕਰਤੀ।
ਲਿੱਦ ਕਰਤੀ।
ਲਿੱਦ ਨਹੀਂ ਕੀਤੀ, ਮੋਕ ਮਾਰੀ, ਮੋਕ ਮਾਰੀ ਬਹੁਤ ਜ਼ਿਆਦਾ।
ਠੀਕ। ਮੋਕ ਮਾਰੀ ਵੀ ਸਾਰਾ ਬਾਹਰ ਸਾਫ਼ ਕੀਤਾ।
ਹਾਂ, ਵੀ ਮੇਰੇ ਮਨ ਨੂੰ ਸੰਤੁਸ਼ਟੀ ਜੀ ਹੋ ਗਈ ਵੀ ਹੁਣ ਇਹਨੂੰ ਮੈਂ ਬਚਾ ਲਊਂਗਾ। ਗੈਸ ਨਿਕਲ ਗਈ ਅੰਦਰੋਂ, ਹੌਲਾ ਹੋ ਗਿਆ ਢਿੱਡ ਇਹਦਾ।
ਤੇ ਆ ਪਾ ਬੋਤਲ ਵਿੱਚ।
ਬੋਤਲ ਪਾਈ ਇਹਨੇ ਆ,
ਫੜਾਵਾਂ ਕੋਈ?
ਉਹ ਛੋਟੀ ਬੋਤਲ ਫੜਾ ਦੇ।
ਛੋਟੀ ਬੋਤਲ ਕਿਹੜੀ ਹੈ? ਆਵੇ ਆਵੇ। ਲੈ ਮਿੱਤਰੋ, ਸ਼ੌਂਕ ਦੇ ਕੋਈ ਮੁੱਲ ਨਹੀਂ ਹੁੰਦੇ। ਫਿਰ ਜਦੋਂ ਜਿਹਦੇ ਨਾਲ ਕਹਿੰਦੇ ਪਾਲੀ ਜੱਟ ਦਾ ਮੋਹ ਪੈ ਗਿਆ ਨਾ, ਉਹ ਚੀਜ਼ ਤਾਂ ਫਿਰ ਕਹਿੰਦੇ ਬਚਾ ਕੇ ਹੀ ਛੱਡਦੇ ਆ। ਵੇਖ ਲਓ ਤੁਸੀਂ, ਕੋਈ ਆਸ ਉਮੀਦ ਨਹੀਂ ਸੀਗੀ ਬਿਲਕੁਲ ਕਿ ਮੈਂ ਜਿਹੋ ਜਿਹੀ ਕੰਡੀਸ਼ਨ ਦੇਖੀ ਸੀ ਮੈਨੂੰ ਨਹੀਂ ਲੱਗਦਾ ਸੀ, ਪਰ ਰੱਬ ਨੇ ਕਹਿੰਦੇ ਜਿਹਨੂੰ ਰੱਖਣਾ ਹੋਵੇ। ਬਾਕੀ ਬੰਦਿਆਂ ਦਾ ਮੋਹ ਪਿਆਰ ਤੇ ਸੇਵਾ ਸਭ ਤੋਂ ਵੱਡੀ ਚੀਜ਼ ਆ। ਤਾਂ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਬਾਕੀ ਜੋ ਵੀ ਨੌਲੇਜ ਲੈਣੀ ਹੋਈ ਪਾਲੀ ਦਾ ਨੰਬਰ ਦੇ ਦੂੰਗਾ। ਕਿਸੇ ਵੀ ਬਾਰੇ ਬੰਦਾ ਪੂਰਾ ਮਾਹਰ ਆ, ਸਾਰਾ ਇਲਾਜ ਪ੍ਰੋਪਰ ਇਹਨੇ ਕੀਤਾ। ਕੁਛ ਜਿਹੜਾ ਵੀ ਜ਼ਰੂਰੀ ਸੀ ਇਹਨੂੰ ਜਾਣਾ ਪਿਆ, ਉੱਥੋਂ ਉਹਨਾਂ ਨੇ ਰਾਏ ਮਸ਼ਵਰਾ ਕੀਤਾ। ਪੂਰਾ A to Z ਪਤਾ, ਪਸ਼ੂ ਹੋਵੇ ਮੱਝਾਂ ਹੋਣ, ਕੱਲੀ ਕੱਲੀ ਚੀਜ਼ ਦਾ ਪਤਾ। ਜੇਕਰ ਕਿਸੇ ਨੂੰ ਕਿਸੇ ਚੀਜ਼ ਦੀ ਸਹਾਇਤਾ ਲੈਣੀ ਹੋਵੇ ਤਾਂ ਨੰਬਰ ਮੈਂ ਦੇ ਦੂੰਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੀ। ਰੱਬ ਰਾਖਾ। ਬਹੁਤ ਸੋਹਣਾ, ਵਾਹਿਗੁਰੂ ਚੜ੍ਹਦੀ ਕਲਾ।